Diljit Dosanjh ਦਾ ਸ਼ੋਅ ਹੋਣ ਜਾ ਰਿਹਾ ਲੁਧਿਆਣੇ ਦੇ ਵਿੱਚ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ Diljit Dosanjh ਪਹੁੰਚ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਇਕੱਤੀ ਤਰੀਕ ਨੂੰ ਬਾਲੀਵੁੱਡ ਅਦਾਕਾਰ Diljit Dosanjh ਦਾ ਸ਼ੋਅ ਹੋਣ ਜਾ ਰਿਹਾ ਲੁਧਿਆਣੇ ਦੇ ਵਿੱਚ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ Diljit Dosanjh ਪਹੁੰਚ ਰਹੇ ਨੇ ਔਰ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿਸ ਦੀ ਜਿਸ ਜਗ੍ਹਾ 'ਤੇ Diljit Dosanjh ਪਹੁੰਚ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਤਿਆਰੀਆਂ ਜਿਹੜੀਆਂ ਮੁਕੰਮਲ ਸ਼ੁਰੂ ਹੋ ਚੁੱਕੀਆਂ ਨੇ। ਜਿਹੜੇ ਇੱਥੇ ਲੋਕ ਵੀ ਖੜ੍ਹੇ ਨੇ, ਸਿਕਿਉਰਿਟੀ ਗਾਰਡ ਵੀ ਜਿਹੜੇ ਤਾਇਨਾਤ ਕੀਤੇ ਗਏ ਨੇ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਜਿਹੜੀ ਮੌਜੂਦ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਕੱਤੀ ਤਰੀਕ ਨੂੰ ਜਿਹੜਾ Diljit Dosanjh ਇੱਥੇ ਪਹੁੰਚ ਰਹੇ ਨੇ ਆਪਣਾ ਲਾਈਵ ਸ਼ੋਅ ਕਰਨ ਦੇ ਲਈ। ਜੇਕਰ ਗੱਲ ਕਰੀਏ, ਬੀਤੇ ਕੁਝ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ Diljit Dosanjh ਨੇ ਸ਼ੋਅ ਕੀਤਾ ਸੀਗਾ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਸੀ, ਬੜਾ ਪਿਆਰ ਜਿਹੜਾ Diljit Dosanjh ਨੂੰ ਦਿੱਤਾ ਗਿਆ ਸੀ। ਤਾਂ ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਬੜੀ ਐਕਸਾਈਟਮੈਂਟ ਹੈ ਜਿਹੜੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ Diljit Dosanjh ਨੂੰ ਚਾਹਣ ਵਾਲੇ ਇੱਥੇ ਪਹੁੰਚਣਗੇ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਣਾ ਸ਼ੁਰੂ ਵੀ ਹੋ ਚੁੱਕੇ ਨੇ, ਕਿਉਂਕਿ ਜਿਹੜੀ ਜਿਸ ਜਗ੍ਹਾ 'ਤੇ Diljit Dosanjh ਦਾ ਸ਼ੋਅ ਹੋਣਾ ਉੱਥੇ ਲੋਕ ਦੇਖਣ ਦੇ ਲਈ ਵੀ ਜ਼ਰੂਰ ਆ ਰਹੇ ਨੇ। ਔਰ ਤਸਵੀਰਾਂ ਤੁਹਾਨੂੰ ਲਗਾਤਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਦੀਆਂ ਦਿਖਾ ਰਿਹਾ, ਜਿੱਥੇ ਅੱਜ ਸ਼ੋਅ ਹੋਣਾ ਹੈ। ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ। ਜਿਹੜੇ ਇੱਥੇ ਸਟੇਜ ਜਿਹੜੀ ਉਹ ਵੀ ਤਿਆਰ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਇੱਥੇ ਤੈਨਾਤ ਹੈ। ਔਰ ਜੇਕਰ ਗੱਲ ਕਰੀਏ, ਲਾਈਵ ਟਿਕਟਾਂ ਜਿਹੜੀਆਂ ਉਹ ਵਿੱਚ ਵਿਕਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਲੋਕ ਟਿਕਟਾਂ ਵੀ ਖਰੀਦਣਾ ਜਿਹੜਾ ਸ਼ੁਰੂ ਕਰ ਦਿੱਤੇ ਨੇ। ਔਰ ਜੇਕਰ ਗੱਲ ਕਰੀਏ, Diljit Dosanjh ਦਾ ਅਕਸਰ ਜਿਹੜਾ ਡਾਇਲੋਗ ਕੀਤਾ ਜਾਂਦਾ ਕਿ ਪੰਜਾਬੀ ਆ ਗਏ ਨੇ, ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਡਾਇਲੋਗ ਮਾਰਿਆ ਸੀਗਾ, ਤਾਂ ਲੁਧਿਆਣਾ ਦੇ ਵਿੱਚ ਲਾਈਵ ਸ਼ੋਅ ਹੋਏਗਾ, ਇੱਥੇ ਲੋਕ ਲਾਈਵ ਦੇਖਣਗੇ, ਪੰਜਾਬੀ ਆ ਗਏ ਨੇ, Diljit Dosanjh ਦਾ ਸ਼ੋਅ ਹੋਣ ਜਾ ਰਿਹਾ। ਔਰ ਜੇਕਰ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜੇ ਰੂਟ ਵੀ ਜਿਹੜੇ ਆ ਡਿਵਰਟ ਕੀਤੇ ਗਏ ਨੇ। ਪੱਚੀ ਤੋਂ ਤੀਹ ਹਜ਼ਾਰ ਦੇ ਆਸ-ਪਾਸ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਲੋਕ ਪਹੁੰਚ ਰਹੇ, ਟਿਕਟ ਖਰੀਦਣੀਆਂ ਜਿਹੜੀ ਸ਼ੁਰੂ ਹੋ ਚੁੱਕੇ ਨੇ। ਔਰ ਸਾਫ਼ ਤੌਰ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਕੋਈ ਹੁੱਲੜਬਾਜ਼ੀ ਕਰਦਾ ਤਾਂ ਉਸ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਤਾਂ ਲੋਕ ਜਿਹੜੇ ਐਕਸਾਈਟਮੈਂਟ ਜ਼ਰੂਰ ਨੇ, ਕਿਉਂਕਿ ਲੁਧਿਆਣੇ ਦੇ ਵਿੱਚ Diljit Dosanjh ਦਾ ਸ਼ੋਅ ਹੋਣ ਜਾ ਰਿਹਾ, ਇਕੱਤੀ ਤਰੀਕ ਨੂੰ Diljit Dosanjh ਇੱਥੇ ਪਹੁੰਚਣਗੇ।
ਪੀ ਏ you ground ਹੈ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਥਰਟੀ ਫਸਟ ਕੋ ਸ਼ੋਅ ਹੈਗਾ Diljit Dosanjh ਜੀ ਦਾ। ਐਂਡ ਉਸ ਤੋਂ ਅਸੀਂ ਸਾਰੀ ਸਾਡੀ ਟੀਮ ਹੈ ਪੁਲਿਸ ਦੀ, ਲੁਧਿਆਣੇ ਪੁਲਿਸ ਦੀ, ਕਮਿਸ਼ਨਰੇਟ ਦੀ, ਤੇ ਇਹਨਾਂ ਦੇ ਆਰਗੇਨਾਈਜ਼ਰ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ, ਕੀ ਕੀ ਰਿਕੁਆਇਰਮੈਂਟ ਹੈ ਕਿ ਪ੍ਰੋਪਰ ਅਸੀਂ ਬੰਦੋਬਸਤ ਕਰੇ, ਉਹਦੀ ਅਸੀਂ ਸਾਰੀ ਡਿਸਕਸ ਕਰਕੇ।
ਸਰ, ਕਿੰਨੇ ਕੁ ਸੁਰੱਖਿਆ ਕਰਮੀ ਜਿਹੜੇ ਤੈਨਾਤ ਕੀਤੇ ਗਏ ਨੇ?
ਅ, ਤਕਰੀਬਨ ਹਜੇ ਸਾਰਾ ਅਸੀਂ ਵਰਕਆਊਟ ਕਰ ਰਹੇ ਹਾਂ, ਪੂਰੀ ਡਿਟੇਲ ਇੱਕ ਵਾਰ ਉਹ ਕਰਕੇ ਫਿਰ ਹੀ ਇਸ ਦੇ ਬਾਰੇ ਅਸੀਂ ਦੱਸ ਸਕਦੇ।
ਜੀ।
ਤਕਰੀਬਨ ਦੋ ਹਜ਼ਾਰ ਬੰਦਾ ਅਸੀਂ ਇਸ 'ਤੇ ਜਿਹੜੀ ਸਾਰੇ ਪੁਲਿਸ ਮੁਲਾਜ਼ਮ ਹੈ ਉਹ ਅ, ਆਪਣੀ ਡਿਊਟੀਆਂ ਦੇਣਗੇ ਐਂਡ ਤਕਰੀਬਨ ਪੈਂਤੀ ਤੋਂ ਚਾਲੀ ਹਜ਼ਾਰ ਜੋ ਕਰਾਊਡ ਹੈ ਉਹਦੀ ਹੈਗੀ ਹੈ, ਐਕਸਪੈਕਟਡ ਹੈਗੀ।
ਸਰ, ਕੋਈ ਰੂਟ ਵੀ ਡਿਵਾਈਡ ਕੀਤੇ ਜਾਣਗੇ?
ਪ੍ਰੋਪਰ ਉਹ ਸਾਰਾ ਅ, ਬੰਦੋਬਸਤ ਹੈਗਾ, ਉਸਕੀ ਪਹਿਲਾਂ ਹੀ ਐਡਵਾਈਜ਼ਰੀ ਅਸੀਂ ਜਾਰੀ ਕਰ ਦਾਂਗੇ।
ਤੇ Diljit Dosanjh ਦੀ ਟਾਈਮਿੰਗ ਕਦੋਂ ਆਉਣਗੇ, ਕਦੋਂ ਤੋਂ?
ਹਜੇ ਉਹ ਡਿਸਾਈਡ ਨਹੀਂ ਹੋਈ ਹੈ, ਆਰਗੇਨਾਈਜ਼ਰ ਸਾਨੂੰ ਕੱਲ੍ਹ ਦੱਸਣਗੇ ਉਹਦੇ ਬਾਰੇ।
ਤੇ ਸਰ, ਇੱਕ ਅਕਸਰ ਦੇਖਿਆ ਜਾਂਦਾ ਨਵੇਂ ਸਾਲ ਦੇ ਵਿੱਚ ਜਿਹੜਾ ਹੁੱਲੜਬਾਜ਼ੀ ਬਹੁਤ ਹੁੰਦੀ, ਇਸ ਨੂੰ ਲੈ ਕੇ ਵੀ ਕੋਈ ਚੇਤਾਵਨੀ ਜਿਹੜੀ?
ਨਹੀਂ ਨਹੀਂ ਬਿਲਕੁਲ ਸਾਰੇ ਜਿਹੜੇ ਬੰਦੋਬਸਤ ਪ੍ਰੋਪਰ ਹੋਣਗੇ, ਪੁਲਿਸ ਅ, ਮੁਸਤੈਦ ਹੋਏਗੀ ਐਂਡ ਸਾਡੀ ਕੋਸ਼ਿਸ਼ ਹੈ ਐਂਡ ਜੋ ਵੀ ਕੋਈ ਇਹੋ ਜਿਹਾ ਕਰੇਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਬਾਕੀ ਸਾਰਾ ਲੋਕੀ ਸਿਆਣੇ ਹੈ, ਪੀਸਫੁਲੀ ਸਾਰਾ ਮਤਲਬ ਅ, ਨਇਆ ਸਾਲ ਮਨਾਉਂਦੇ ਹੈ। ਇਸ ਤਰ੍ਹਾਂ ਮੈਂ ਉਮੀਦ ਕਰਦਾ ਕਿ ਅਬ ਕੀ ਬਾਰ ਵੀ ਜਿਹੜਾ ਹੈਗਾ ਅ, ਪੀਸਫੁਲ ਤਰੀਕੇ ਨਾਲ ਹੀ ਨਇਆ ਸਾਲ ਮਨਾਉਣਗੇ। Thank you so much.
ਜੁੜੇ ਰਹੋ ਹਮਦਰਦ ਟੀਵੀ ਦੇ ਨਾਲ, ਧੰਨਵਾਦ।